ਕਰਨ ਵਾਲਾ ਕਰਿਆ ਕਿਸ ਕਰਨ ਕੀ ਕਰਨੇ ਪੂਰੇ ਦੇਸ਼ ਦੇ ਵਿੱਚ ਰੋਕਾਂ ਨੇ ਅੱਜ ਸਰਕਾਰ ਦਿੱਤੀ ਕਿ ਕਲਕੱਤਾ ਦੇ ਜਿਲ੍ਹਾ ਡਾਕਟਰਾਂ ਆ ਬੜਾ ਧਿਆਨ ਖਾਸਾ ਨਾ ਪਿਆ ਬੜਾ ਕੰਮ ਵੀ ਆ ਬਹੁਤ ਨੰਦਨਯੋਗ ਆ ਤੇ ਉਸੇ ਉੱਤੇ ਦੇਖ ਸਕਦੇ ਹਾਂ ਕਿ ਲਈ ਡਾਕਟਰਾਂ ਦਾ ਸਰਕਾਰੀ ਨਾਲ ਹੀ ਤੁਜ ਹਸਪਤਾਲ ਦੀਆਂ ਜਿਹੜੀਆਂ ਆ ਡਾਕਟਰ ਨੇ ਤਾਂ ਵੀ ਉਹ ਮੰਗਿਆ ਨੇ ਇਹ ਲੋਕਾਂ ਨੇ ਉਹਨਾਂ ਦੇ ਜੀਵਨ ਜਿਹੜਾ ਜਦੋਂ ਉਹ ਖੋ ਗਿਆ ਉਹ ਹੱਲ ਕੀਤੇ ਜਾਣਗੀਆਂ ਕਿਉਂਕਿ ਸਾਡੇ ਆਪਣੇ ਹਸਪਤਾਲ ਨੇ ਤੇ ਸਾਰੇ ਲੋਕਾਂ ਦਾ ਫਰਜ਼ ਬਣਦਾ ਕਿ ਡਾਕਟਰ ਵੀ ਹੈਲਪ ਕਰਨਾ ਸੀ ਕਿਉਂਕਿ ਇੱਕ ਮਰੀਜ਼ ਦੀ ਜਾਨ ਬਚਾਉਣੀ ਹੈ ਜ਼ਿੰਦਗੀ ਬਚਾਉਣੀ ਹੈ ਤਾਂ ਸਾਡਾ ਵੀ ਕੰਮ ਆ ਤੇ ਇਹਨਾਂ ਦੀ ਪੂਰੀ ਹੈਲਪ ਕਰੀ ਤੇ ਮੈਂ ਜੋ ਇਹਨਾਂ ਤੇ ਮੰਗਿਆ ਨੇ ਮਾਣ ਜੋ ਉਹਨਾਂ ਦੀ ਭਗਵਾਨ ਜੀ ਬਖਸ਼ਣਾ ਕਰਦਾ ਜੋ ਜੋ ਸਮੱਸਿਆਵਾਂ ਨੇ ਸਰੀਰ ਹੱਲ ਦਰਸ਼ਕਾਂ ਜੀ ਧਰ ਨਾਲ ਲੱਗਣ ਦਾ ਕਾਰਨ ਕੀ ਹੈ ਇਹ ਇੱਕ ਚੰਗਾ ਲੱਗ ਰਿਹਾ ਹੈ ਸਾਡੇ ਕੋਲ ਜੀ ਮਾੜਾ ਇੰਸਟਿਊਟ ਹੈ ਕਿ ਉਹ ਕਿੰਨੇ ਸਟਾਫਰੇ ਹੋਣਗੇ ਸਾਡੇ ਕੋਲ ਮਨ ਹੋ ਰਿਹਾ ਹੈ ਕਿ ਨਾ ਅਤੇ ਅਧਿਸ਼ਪਤ ਜੀ ਜਿਵੇਂ ਸਾਥਾਂ ਮਿਲ ਜੇਗਾ ਅਸੀਂ ਆਪਣੀ ਇਹ ਬਾਤ ਸਾਂਝੀ ਹੈ ਕਿ ਇਹ ਸਟਾਫ ਹੈ ਐਮ ਡੀ ਕਰਦੇ ਕੋਈ ਨਹੀਂ ਕੋਈ ਦੇਗਾ ਜੀ ਜੀ ਇਸ ਦੇ ਬਾਰੇ ਵਿੱਚ ਮੈਂ ਡਾਕਟਰ ਕਿਰਨ ਜੂਸ ਕੋਲ ਅੱਜ ਸੀ ਵੀਧਨ ਮੈਲ ਆ ਰਿਹਾ ਕਿ ਇੱਕ ਅਨਹੋਣੀ ਘਟਨਾ ਵਾਪਰੀ ਹੈ ਜਿਹੜੀ ਕਿ ਸਾਰੇ ਇੰਡੀਆ ਦੀ ਸਾਇਸ ਵਾਰਲਡ ਨੂੰ ਪਤਾ ਹੈ ਕਿ ਸਾਡੇ ਇੱਕ ਬਹੁਤ ਕੋਈ ਮਿਹਨਤ ਮੈਂਦੀ ਡਾਕਟਰ ਨੂੰ ਜੋ ਕਿ ਕੋਲਕਾਤਾ ਵਿੱਚ ਸੀ ਉਹਨਾਂ ਦਾ ਨੀਤ ਕਮਟਰ ਕੀਤਾ ਗਿਆ ਹੈ ਤਾਂ ਸਿਰਫ ਉਪਕਰਨ ਦੀ ਮੁਫਤੀ ਗੱਲ ਹੈ ਕਿ ਹਰ ਲੈਵਲ ਤੇ ਹੀ ਬੁਰਾ ਹੈ ਅਸੀਂ ਡਾਕਟਰ ਰਾਤ ਨੂੰ ਨਾਈਟ ਡਿਊਟੀ ਕਰਦੇ ਹਾਂ ਤੇ ਸਾਨੂੰ ਪਤਾ ਹੈ ਕਿ ਇੱਕ ਨਾਈਟ ਡਿਊਟੀ ਲਈ ਜਾਣਾ ਸਾਡੇ ਲਈ ਇੱਕ ਖੌਫ ਹੈ ਅਸੀਂ ਕਰਦੇ ਹਾਂ ਸਾਡੇ ਇੱਕ ਸਟਾਫ ਨਰਸ ਹੁੰਦੀ ਹੈ ਰਾਤ ਨੂੰ ਕੋਈ ਵੀ ਲਟਕੇ ਆਂਦਾ ਹੈ ਕੋਈ ਵੀ ਕੁਝ ਵੀ ਕੋਈ ਵੀ ਡਰਗ ਇੱਟਕ ਦਾਂਦਾ ਉਸ ਸਦਾ ਸਾਡੇ ਮੱਥੇ ਵੱਜਦਾ ਉੱਤੇ ਹੋਰ ਸਾਡੇ ਸਿਕਿਉਰਿਟੀ ਨਹੀਂ ਕੋਈ ਨੂੰ ਕੋਈ ਵੀ ਇੱਥੇ ਪੁਲਿਸ ਅਫੀਸ਼ਰ ਹੈ ਉਹ ਦਿਨ ਦਿਹਾੜੇ ਵਿੱਚ ਚਾਰ ਸਿਕਿਉਰਿਟੀ ਗਾੜੀਆਂ ਪੰਜ ਸਿਕਿਉਰਿਟੀ ਗਾੜੀਆਂ ਦਿੱਤੇ ਕਿਹਨੇ ਪਰ ਰਾਤ ਦੇ 2 ਵਜੇ ਵੀ ਅਸੀਂ ਜਿਨਕੇ ਦੋ ਜਾਂ ਤਿੰਨ ਬੰਦੇ 10-10 20 ਵੀ ਲੜਾਈ ਵਾਲੇ ਕਿਸੇ ਨਾਲ ਸੱਤ ਮੱਥਾ ਮਾਰਦੇ ਸਾਨੂੰ ਸਿਕਿਉਰਿਟੀ ਕੋਈ ਨਹੀਂ ਦਿੱਤੀ ਜਾਂਦੀ। ਸਨਾਪੇ ਦਾ ਹਿਸਾਲ ਦਾ ਤੇ ਹਾਲ ਹੈ ਕਿ ਇਹ ਸ਼ਾਮ ਦੇ ਸ਼ਾਮ ਨੂੰ ਈਵਨਿੰਗ ਸਪਾਟ ਬਣਿਆ ਹੋਇਆ ਜਿੱਨੇ ਨਸ਼ਈ ਨੇ ਜਿੱਨੇ ਗੂਂਸੇ ਕਿਉਂ ਸਾਰੇ ਇੱਥੇ ਸੈਰਾਂ ਕਰਦੇ ਨੇ ਜੇਕਰ ਤੁਸੀਂ ਕੁਝ ਕਹਿਨੇ ਹੋ ਤਾਂ ਅੱਗੋਂ ਤੁਹਾਨੂੰ ਗਾਲੀ ਗਲੋਚ ਤਾਂ ਕਿ ਪਹੁੰਚਣਾ ਪਵੇ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ? ਪ੍ਰਸ਼ਾਸਨ ਤੋਂ ਇਹੀ ਮੰਗਿਆ ਪਿਛਲੇ 2-3 ਸਾਲਾਂ ਤੋਂ ਮੰਤਰੀ ਸਾਹਿਬ ਨਾਲ ਇੰਨੀਆਂ ਮੀਟਿੰਗਾਂ ਹੋਈਆਂ ਨੇ ਕਿ ਕਿਰਪਾ ਕਰਕੇ ਸਾਨੂੰ ਇੱਕ ਜਾਂ ਦੋ ਸਿਕਿਉਰਿਟੀ ਗੱਡੀਆਂ ਪੁਲਿਸ ਪਰਸਨਲ ਜਾਂ ਪੁਲਿਸ ਚੌਕੀ ਪਲੀਜ਼ ਬਣਾ ਦਿੱਤੀ ਜਾਵੇ ਨਹੀਂ ਇਸ ਹਾਲਾਤਾਂ ਚ ਨੌਕਰੀ ਨਹੀਂ ਕੱਟ ਸਕਦੇ। ਹਰ ਖਾਤੇ ਦੇ ਸਿਕਿਉਰਟੀ ਹੈ ਕਿਤੇ ਰਾਤ ਨੂੰ ਬੰਦਾ ਨਹੀਂ ਜਾਂਦਾ ਉਹ ਸਾਰੇ ਹਸਪਤਾਲ ਵਿੱਚ ਹੀ ਆਂਦੇ ਨੇ ਇੱਥੇ ਹੱਥ ਜੋੜ ਕੇ ਬੇਨਤੀ ਹੈ ਕਿ ਕਿਸੇ ਦੀ ਧੀ ਮਰੀ ਹੈ ਪੰਜਾਬ ਚ ਵੀ ਮਰੂਗੀ ਉਸ ਦਾ ਪਹਿਲਾ ਪਹਿਲਾ ਪੁਲਿਸ ਪਰਸਨਲ ਯਾਹ ਪੁਲਿਸ ਚੌਂਕੀ ਹਸਪਤਾਲ ਵਿੱਚ ਭرائی ਜਾ